ਚਬੂਤਰੇ ਤੇ ਆ ਕੇ ਮਿਆਨ ਚੋਂ ਤਲਵਾਰ ਕੱਢੀ, ਬਾ ਆਵਾਜ਼ ਬੁਲੰਦ ਕਿਹਾ, ਮੈਨੂੰ ਇੱਕ ਸਿਰ ਦੀ ਲੋੜ ਹੈ। ਬਗੈਰ ਦੇਰੀ, ਸੋਚ ਵਿਚਾਰ ਅਤੇ ਹੀਲ ਹੁਜਤ ਦੇ ਦਇਆ ਰਾਮ ਹਾਜ਼ਰ ਹੋਇਆ। ਕਹਿੰਦਾ ਭਰੇ ਇਕੱਠ ਵਿੱਚ ਬਾਹੋਂ ਫੜਿਆ ਗੁਰੂ ਗੋਬਿੰਦ ਰਾਏ ਨੇ ਤੇ ਸਾਰਿਆਂ ਦੇ ਸਾਵੇਂ ਚਬੂਤਰੇ ਤੇ ਖਿਲਾਰ ਕੇ ਐਸਾ ਤਲਵਾਰ ਦਾ ਵਾਰ ਕੀਤਾ, ਧੜ ਕਿਤੇ ਤੇ ਸਿਰ ਕਿਤੇ ਪਿਆ। ਪਰਦਾ ਤੁਹਾਡੇ ਮੇਰੇ ਵਰਗੇ ਰੱਖਦੇ ਨੇ, ਗੁਰੂ ਨੂੰ ਪਰਦਿਆਂ ਦੀ ਲੋੜ ਨਹੀਂ। ਤੇ ਇਹਨੂੰ ਜ਼ਿਹਨ 'ਚ ਟਿਕਾ ਲਿਓ, ਪਰਦਾ ਕਰਨਾ ਅਧੂਰਿਆਂ ਦਾ ਕੰਮ ਹੈ, ਪੂਰਿਆਂ ਦਾ ਨਹੀਂ। ਸਾਡੀ ਪਾਚਨ ਸ਼ਕਤੀ ਇੰਨੀ ਘਟ ਗਈ ਹੈ ਤਰਕ ਵਿੱਚ, ਸਾਨੂੰ ਲੱਗਦਾ ਜੇ ਸਾਡੇ ਪੱਲੇ ਕੁਝ ਨਹੀਂ ਤੇ ਗੁਰੂ ਦੇ ਪੱਲੇ ਵੀ ਕੁਝ ਨਹੀਂ ਹੋਣਾ। ਐਵੇਂ ਬੁਝਾਰਤਾਂ ਜੀਆਂ ਪਾਈ ਜਾਣਗੇ ਜੀ, ਤੰਬੂ ਲਾ ਲਿਆ, ਉਹਲੇ ਆਹ ਹੋਇਆ ਹੋਣਾ, ਉਹ ਹੋਇਆ ਹੋਣਾ, ਵੀ ਜਿਵੇਂ ਕੋਲ ਰਹਿੰਦੇ ਹੁੰਦੇ ਗੁਰੂ ਗੋਬਿੰਦ ਸਿੰਘ ਦੇ। ਲਿਖਤਾਂ ਨਾਲ ਇਤਿਹਾਸ ਸਿੱਧ ਕਰਨਾ ਪੈਂਦਾ ਤੇ ਮੈਂ ਲਿਖਤ ਰਾਹੀਂ ਸਿੱਧ ਕਰ ਰਿਹਾ, ਮਨ ਦੇ ਖਿਆਲਾਂ ਨਾਲ ਨਹੀਂ ਕਥਾ ਕਰ ਰਿਹਾ ਮੈਂ। ਖਿਆਲਾਂ ਨਾਲ ਧਰਮ ਚੱਲਦੇ ਵੀ ਨਹੀਂ ਹੁੰਦੇ, ਧਰਮ ਗ੍ਰੰਥਾਂ ਦੀ ਲਿਖਤ ਨਾਲ ਚੱਲਦੇ ਨੇ। ਉਹ ਲਿਖਦਾ ਹੈ, ਸਨਸਨੀ ਫੈਲ ਗਈ ਇਕੱਠ ਵਿੱਚ, ਕਿਉਂਕਿ ਅਜਬ ਜਿਹਾ ਕੌਤਕ ਹੋਇਆ ਸੀ। ਅੱਜ ਤੱਕ ਆਪਾਂ ਵੇਖਦੇ ਹਾਂ ਗੁਰੂ ਕੀ ਮੰਗਦਾ ਚੇਲਿਆਂ ਤੋਂ ਜਦੋਂ ਵਿੱਦਿਆ ਦਿੰਦਾ ਹੈ? ਅਨਾਜ ਮੰਗ ਲਵੇਗਾ, ਕੱਪੜੇ ਮੰਗ ਲਵੇਗਾ, ਮਾਇਆ ਮੰਗ ਲਵੇਗਾ। ਅਜੀਬ ਮੰਗ ਰੱਖੀ ਗਈ ਸਿਰ ਦੀ, ਤੇ ਸਿਰ ਵੀ ਵੱਢ ਦਿੱਤਾ। ਦੂਸਰੀ ਵਾਰ ਗਰਜਵੀਂ ਆਵਾਜ਼ ਦੇ ਵਿੱਚ ਆਖਿਆ, ਮੈਨੂੰ ਇੱਕ ਸਿਰ ਦੀ ਹੋਰ ਲੋੜ ਹੈ। ਤੇ ਉੱਥੇ ਕਹਿੰਦੇ ਨੇ ਫਿਰ ਧਰਮ ਸਿੰਘ ਉੱਠਦਾ ਹੈ, ਗੁਰਾਂ ਦੇ ਸਾਵੇਂ ਆਇਆ, ਬਾਹੋਂ ਪਕੜਿਆ, ਚਬੂਤਰੇ ਤੇ ਲੈ ਗਏ, ਇੱਕੇ ਵਾਰ ਦੇ ਨਾਲ ਸਿਰ ਕਲਮ ਕਰ ਦਿੱਤਾ। ਦੀਵਾਨ ਵਿੱਚ ਖਲਬਲੀ ਮਚ ਗਈ, ਭਗਦੜ ਮਚ ਗਈ। ਗੁਰੂ ਜੀ ਨੇ ਬਾ ਆਵਾਜ਼ ਬੁਲੰਦ ਇੱਕ ਹੋਰ ਲਲਕਾਰਾ ਮਾਰਿਆ। ਯਕੇ ਬਾਅਦ ਦੀਗਰੇ ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ ਹਾਜ਼ਰ ਹੋਏ ਤੇ ਕੱਲੇ ਕੱਲੇ ਦਾ ਉਹੀ ਹਸ਼ਰ ਹੋਇਆ ਜੋ ਦਇਆ ਰਾਮ ਦਾ ਹੋਇਆ ਸੀ। ਪੰਜਾਂ ਦੇ ਧੜ ਪਏ ਨੇ, ਪੰਜਾਂ ਦੇ ਸਿਰ ਪਏ ਨੇ। ਤੇ ਦੱਸਦੇ ਨੇ ਕਈ ਆਦਮੀ ਮਾਤਾ ਗੁਜਰੀ ਨੂੰ ਜਾ ਕੇ ਸਾਰੀ ਵਿਥਿਆ ਕਹਿ ਸੁਣਾਉਂਦੇ ਨੇ, ਮਾਤਾ ਗੁਰੂ ਗੋਬਿੰਦ ਸਿੰਘ ਝੱਲਾ ਹੋ ਗਿਆ, ਇੱਕ ਇੱਕ ਕਰਕੇ ਮੁਰੀਦਾਂ ਨੂੰ ਵੱਢੀ ਜਾ ਰਿਹਾ ਹੈ, ਇਹ ਨਾ ਹੋਵੇ ਸਾਰੇ ਮੁਰੀਦ ਵੱਢੇ ਜਾਣ, ਤੂੰ ਛੇਤੀ ਨਾਲ ਬਾਬਾ ਅਜੀਤ ਸਿੰਘ ਨੂੰ ਗੁਰਤਾ ਗੱਦੀ ਦਾ ਵਾਰਸ ਬਣਾ ਦੇ। ਕੰਮਦਿਲੇ ਲੋਕ ਘਾਬਰ ਗਏ, ਡਰ ਗਏ, ਕੁਝ ਦੌੜ ਗਏ, ਕੁਝ ਸਹਿਮ ਕੇ ਬੈਠੇ ਰਹੇ। ਅਬੁਲ ਤੁਰਾਨੀ ਲਿਖਦਾ ਹੈ, ਗੁਰੂ ਗੋਬਿੰਦ ਰਾਏ ਨੇ ਲਫ਼ਜ਼ ਤੇ ਇਹ ਨਹੀਂ ਵਰਤੇ, ਉਹਨੇ ਬੜੇ ਭੱਦੇ ਵਰਤੇ ਨੇ, ਕਾਫਰਾਂ ਦਾ ਪੀਰ। ਇੱਕ ਪ੍ਰੋਬਲਮ ਹੈ ਇਸਲਾਮ ਦੀ। ਹੁਣ ਕਾਫਰ ਲਫ਼ਜ਼ ਅਰਬੀ ਫਾਰਸੀ ਵਿੱਚ ਨਾਸਤਕ ਲਈ ਆਉਂਦਾ ਹੈ। ਇਹਨਾਂ ਡੈਫੀਨੇਸ਼ਨ ਹੀ ਬਦਲਤੀ ਹੈ, ਇਹਨਾਂ ਬਣਾਤਾ ਗੈਰ ਮੁਸਲਿਮ, ਵੀ ਜਿਹੜਾ ਮੁਸਲਮਾਨ ਹੀ ਉਹੀ ਕਾਫਰ ਹੈ। ਇਹ ਕੋਈ ਗੱਲ ਬਹੁਤੀ ਸਿਆਣੀ ਨਹੀਂ ਹੈ, ਨਾ ਚੰਗੀ ਹੈ। ਜੇ ਪਰਮਾਤਮਾ ਨੂੰ ਇਕੱਲੇ ਮੁਸਲਮਾਨ ਹੀ ਭਾਉਂਦੇ ਨੇ ਤੇ ਫਿਰ ਮਾਂ ਦੇ ਗਰਭ ਚੋਂ ਕਾਕਾ ਬਾਹਰ ਆਉਂਦਾ ਉਦੋਂ ਹੀ ਸੁੰਨਤ ਕਰਕੇ ਘੱਲ ਦਿਆ ਕਰੇ ਖਾਂ ਰੱਬ, ਬਾਦਾਂ ਕਿਉਂ ਕਰਦੇ ਫਿਰਦੇ ਹੋ? ਇਹ ਸਾਰੀ ਕੁਦਰਤ ਉਸ ਕਾਦਰ ਦੀ ਹੈ। ਸਭ ਮੂਰਤਾਂ ਉਹਦੀਆਂ ਹੀ ਘੜੀਆਂ ਨੇ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਕੀ ਸਾਰੇ ਉਹਨੂੰ ਪਿਆਰੇ ਲੱਗਦੇ ਨੇ, ਪੈਦਾ ਕਰ ਰਿਹਾ। ਤੋ ਨਫ਼ਰਤ ਕਿਸ ਗੱਲ ਦੀ? ਇਹ ਸਾਰੇ ਧਰਮ ਨਦੀਆਂ ਨੇ ਜੋ ਸਾਗਰ ਤਾਈਂ ਜਾਂਦੀਆਂ ਨੇ, ਕੋਈ ਸਿੱਧੀ ਜਾਂਦੀ, ਕੋਈ ਵਲ ਕੇ ਜਾਂਦੀ ਹੈ। ਤੋ ਇੱਕ ਦੂਜੇ ਨੂੰ ਜਰਨਾ ਸਿੱਖਣਾ ਪੈਂਦਾ ਧਰਮ ਦੀ ਦੁਨੀਆ 'ਚ। ਖੈਰ, ਉਹ ਕਹਿੰਦਾ ਹੈ ਕਾਫਰਾਂ ਦੇ ਪੀਰ ਨੇ ਧੜਾਂ ਦੇ ਨਾਲ ਸਿਰ ਜੋੜੇ, ਵੇਂਦਿਆਂ ਹੀ ਵੇਂਦਿਆਂ ਹਿਕਮਤੇ ਅਮਲੀ ਨਾਲ ਸੀ। ਪੰਜਾਂ ਲਾਸ਼ਾਂ ਨੂੰ ਚਿੱਟੇ ਕੱਪੜੇ ਪਾ ਦਿੱਤੇ, ਸਿਰ ਟਿਕਾ ਕੇ ਨਾ ਨਾਲ ਧੜਾਂ ਦੇ ਨਾਲ ਲਾ ਕੇ ਜਦੋਂ ਬਸਤਰ ਪਹਿਨਾ ਦਿੱਤੇ, ਕਹਿੰਦੇ ਉਹ ਪਏ ਨੇ ਪੰਜ ਧੜ ਤੇ ਸਿਰ ਮੋਏ ਹੋਏ ਨੇ। ਇੱਕ ਪੱਥਰ ਦਾ ਕੁੰਡਾ ਮੰਗਵਾਇਆ, ਆਪਾਂ ਲੋਹੇ ਦਾ ਕਹਿੰਦੇ ਇਤਿਹਾਸ ਚ ਆਉਂਦਾ ਹੈ। ਤੋ ਕਈ ਥਾਈਂ ਤੱਥ ਜਿਹੜੇ ਹੁੰਦੇ ਨੇ ਪੁਸਤਕਾਂ ਦੇ ਆਪਸ ਵਿੱਚ ਊਚ ਨੀਚ ਹੋ ਜਾਂਦੀ ਹੈ। ਉਹ ਕਹਿੰਦਾ ਕੁੰਡਾ ਮੰਗਵਾਇਆ, ਨਾਲ ਉਹ ਫਿਰ ਇਹ ਵੀ ਮੋਹਰ ਲਾਉਂਦਾ ਵੀ ਉੱਤੇ ਉਹਦੇ ਲੋਹੇ ਦੀ ਕੜਾਹੀ ਰੱਖੀ ਗਈ, ਜਿਹੜਾ ਆਪਾਂ ਸਰਬਲੋਹੇ ਦਾ ਬਾਟਾ ਆਨੇ ਆ। ਆਖਣ ਲੱਗਾ ਉਹ ਜਿਹੜੀ ਕੜਾਹੀ ਸੀ ਨਾ, ਉਹਨੂੰ ਕੁੰਡੇ ਹੈ ਨਹੀਂ ਸੀ। ਹੁਣ ਉਹਨਾਂ ਨੂੰ ਕੀ ਪਤਾ ਵੀ ਸਰਬਲੋਹੇ ਦਾ ਬਾਟਾ ਕੀ ਹੁੰਦਾ, ਉਹਨਾਂ ਦੇ ਭਾਅ ਦੀ ਤੇ ਕੜਾਹੀ ਹੈ, ਇਹਦੇ ਆਪਾਂ ਨੂੰ ਪਤਾ ਵੀ ਕੜਾਹੀ ਨੂੰ ਤੇ ਕੁੰਡੇ ਹੁੰਦੇ ਨੇ, ਕੰਨ ਹੁੰਦੇ ਨੇ, ਤੇ ਬਾਟਾ ਤੇ ਰੜਾ ਹੀ ਹੁੰਦਾ। ਕਹਿੰਦੇ ਉਸ ਕੜਾਹੀ ਦੇ ਵਿੱਚ ਪਾਣੀ ਪਾਇਆ ਗਿਆ ਸਤਲੁਜ ਦਾ ਸਵੱਛ ਲਿਆ ਕੇ।
ਤੇ ਬੀਰ ਆਸਣ ਲਾ ਕੇ ਗੋਬਿੰਦ ਰਾਏ ਬੈਠਾ ਹੈ। ਕਾਫਰਾਂ ਦਾ ਪੀਰ ਕੜਾਹੀ ਦੇ ਵਿੱਚ ਤਲਵਾਰ ਫੇਰ ਰਿਹਾ, ਆਪਾਂ ਖੰਡਾ ਕਹਿ ਦਿੰਨੇ ਆ, ਤੋ ਦੋ ਧਾਰੀ ਕਹਿੰਦਾ ਤਲਵਾਰ ਫੇਰ ਰਿਹਾ। ਫੇਰ ਆਂਦਾ ਉਹਨੇ ਨਾ ਡੇਢ ਦੋ ਘੰਟੇ ਕਲਮਾ ਪੜ੍ਹਿਆ, ਬਾਣੀ ਨੂੰ ਕਲਾਮ ਕਹਿ ਰਿਹਾ ਉਹ ਉਹ ਕਲਮਾ ਪੜ੍ਹੀ ਗਏ। ਉਧਰੋਂ ਕਹਿੰਦੇ ਕਾਫਰਾਂ ਦੇ ਪੀਰ ਦੀ ਔਰਤ ਆਈ, ਉਹਨੇ ਬਾਟੇ ਦੇ ਵਿੱਚ ਕੁਝ ਲਿਆ ਕੇ ਪਾ ਦਿੱਤਾ। ਉਹ ਇਹ ਜ਼ਿਕਰ ਨਹੀਂ ਕਰਦਾ ਕੀ ਪਾਇਆ, ਜਿਵੇਂ ਆਪਾਂ ਨੇ ਮਾਤਾ ਜੀਤੋ ਜੀ ਨੇ ਪਤਾਸੇ ਲਿਆ ਕੇ ਪਾਏ। ਤੇ ਕਹਿੰਦਾ ਉਹ ਆਬੇ ਹਯਾਤ ਤਿਆਰ ਹੋਇਆ। ਉਹ ਜਿਹੜੀਆਂ ਲਾਸ਼ਾਂ ਪਈਆਂ ਨੇ ਉਹਨਾਂ ਤੋਂ ਪਰਦਾ ਚੁੱਕਿਆ, ਜੋ ਬਸਤਰ ਨੇ ਚਿਹਰੇ ਤੋਂ ਉਠਾਏ ਤੇ ਦਇਆ ਸਿੰਘ ਦੇ ਸਰਾਣੇ ਵੱਲ ਖਲੋ ਕਰਕੇ ਧਿਆਨ ਨਾਲ ਤੱਕਿਆ, ਫਿਰ ਗੋਡਾ ਰੱਖ ਕੇ ਬੈਠ ਗਏ। ਤੇ ਸਹਿ ਸੁਭਾਅ ਕਹਿੰਦੇ ਨੇ ਮੂੰਹ ਖੋਲ। ਅਚਰਜਤਾ ਦੇ ਸਾਗਰ ਵਿੱਚ ਕਹਿੰਦਾ ਮੈਂ ਲੈ ਗਿਆ। ਉਹ ਮੂੰਹ ਖੁੱਲਿਆ ਮੁਰਦੇ ਦਾ, ਪੰਜ ਚੂਲੇ ਆਬੇ ਹਯਾਤ ਦੇ ਉਹਦੇ ਗਲੂਏ 'ਚ ਪਾਏ, ਪੰਜ ਕੇਸਾਂ ਵਿੱਚ ਪਾਏ, ਨੇਤਰਾਂ ਵਿੱਚ ਪਾਏ, ਕੁਝ ਸਰੀਰ ਤੇ ਕਹਿੰਦਾ ਨੇ ਛਿੱਟੇ ਮਾਰੇ ਗਏ। ਤੇ ਗਰਜਵੀਂ ਆਵਾਜ਼ ਵਿੱਚ ਜਿਵੇਂ ਬੱਦਲ ਗੱਜਦਾ ਹੈ, ਗੋਬਿੰਦ ਰਾਏ ਬੋਲਦਾ ਹੈ, ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੰਨਾ ਕਹਿਣ ਦੀ ਦੇਰ ਸੀ, ਉਹ ਮੋਇਆ ਹੋਇਆ ਦਇਆ ਸਿੰਘ ਪੱਬਾਂ ਤੇ ਖਲੋ ਕੇ ਫਤਿਹ ਬੁਲਾਉਂਦਾ ਹੈ। ਕਹਿੰਦਾ ਮੈਂ ਹੈਰਾਨ ਰਹਿ ਗਿਆ, ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਭਰੇ ਦੀਵਾਨ 'ਚ ਸਗਤਾ ਦਾ ਆਲਮ ਤਾਰੀ ਹੋ ਗਿਆ, ਉਂਗਲਾਂ ਮੂੰਹ ਵਿੱਚ ਪੈ ਗਈਆਂ ਦੀਵਾਨ ਵਿੱਚ ਬਚੇ ਖੁਚੇ ਮੁਰੀਦਾਂ ਦੀਆਂ ਵੀ ਇਹ ਹੋ ਕੀ ਰਿਹਾ ਹੈ। ਹਜ਼ਾਰਾਂ ਇਨਸਾਨ ਬਚੇ ਸਨ ਪਰ ਉੱਚੀ ਸਾਹ ਕੋਈ ਨਹੀਂ ਲੈਂਦਾ। ਜਿਵੇਂ ਮੰਤਰ ਮਾਰ ਕੇ ਕਿਸੇ ਨੂੰ ਮੁਗਧ ਕਰ ਦੇਈਦਾ ਹੈ, ਜਿਵੇਂ ਜਾਦੂ ਦੇ ਅਸਰ ਹੇਠ ਸੁੰਨ ਪੈ ਜਾਂਦੀ ਹੈ, ਦਰਬਾਰ ਵਿੱਚ ਦੀਵਾਨ ਵਿੱਚ ਸੁੰਨ ਛਾਈ ਹੋਈ ਹੈ। ਯਕੇ ਬਾਅਦ ਦੀਗਰੇ ਉਹਨੇ ਚੌਹਾਂ ਨੂੰ ਇਸੇ ਤਰ੍ਹਾਂ ਹੀ ਆਬੇ ਹਯਾਤ ਪਿਆਇਆ ਔਰ ਚੌਹਾਂ ਨੂੰ ਇਸੇ ਤਰ੍ਹਾਂ ਹੀ ਫਤਿਹ ਬੁਲਾਉਣ ਲਈ ਆਖਿਆ। ਤੇ ਵੇਂਦਿਆਂ ਵੇਂਦਿਆਂ ਉਥੇ ਪੰਜ ਸਿੰਘ ਸੁਰਜੀਤ ਅੱਖਾਂ ਸਾਹਮਣੇ ਖਲੋਤੇ ਹੋਏ ਨੇ। ਗੁਰੂ ਗੋਬਿੰਦ ਰਾਏ ਨੇ ਪੰਜੇ ਆਦਮੀ ਜਿਹੜੇ ਸਨ ਉਹ ਜਦੋਂ ਸਾਵੇਂ ਖੜੇ ਕੀਤੇ, ਬੜੇ ਸੋਹਣੇ ਲਿਬਾਸ ਸਫੈਦ ਰੰਗ ਦੇ ਉਹਨਾਂ ਪਹਿਨੇ ਹੋਏ ਨੇ।
ਤੇ ਫੇਰ ਆਂਦੇ ਨੇ ਉਹਨਾਂ ਦੇ ਅੱਗੇ ਬੀਰ ਆਸਣ ਲਾ ਕੇ ਬਹਿ ਗਿਆ। ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਆ ਖੰਡੇ ਦੀ ਪੌਲ ਮੈਨੂੰ ਵੀ ਦੇ ਦਿਓ। ਤੇ ਕਹਿੰਦਾ ਹੈ ਉਹਨਾਂ ਚੋਂ ਇੱਕ ਬੋਲਿਆ, ਅਸੀਂ ਸਿਰ ਦੇ ਕੇ ਅਨਮੋਲ ਦਾਤ ਲਈ ਹੈ, ਗੁਰਦੇਵ ਤੁਸੀਂ ਕੀ ਦਿੰਦੇ ਹੋ? ਤੇ ਗੁਰੂ ਗੋਬਿੰਦ ਰਾਏ ਜੀ ਦਾ ਜਵਾਬ ਸੀ, ਮੈਂ ਪ੍ਰਣ ਕਰਦਾ ਹਾਂ ਆਪਣੀ ਮਾਤਾ, ਆਪਣੀ ਔਲਾਦ, ਸਰਬੰਸ ਸਭੋ ਹੀ ਕੁਰਬਾਨ ਕਰ ਦਵਾਂਗਾ। ਐਸੇ ਬੋਲ ਗਲੂਏ ਚੋਂ ਨਿਕਲੇ। ਪੰਜਾਂ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਆਬੇ ਹਯਾਤ ਦੀ ਦਾਤ ਦਿੱਤੀ। ਤੇ ਕਹਿੰਦਾ ਜਿਵੇਂ ਪੰਜਾਂ ਨਾਲ ਸਿੰਘ ਜੁੜਿਆ ਸੀ, ਉਸ ਦਿਨ ਗੋਬਿੰਦ ਰਾਏ ਦੇ ਨਾਮ ਨਾਲ ਸਿੰਘ ਲੱਗ ਗਿਆ। ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ ਤੇ ਇੱਧਰ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ। ਕਹਿੰਦਾ ਮੇਰੀਆਂ ਅੱਖਾਂ ਚੋਂ ਹੰਝੂ ਨਿਕਲੇ ਜਦੋਂ ਰਿਪੋਰਟ ਲਿਖ ਰਿਹਾ, ਮੈਂ ਪਛਤਾਇਆ। ਤੇ ਪਛਤਾਉਣ ਦਾ ਕਾਰਨ ਇਹ ਹੈ ਵੀ ਹਜ਼ਾਰਾਂ ਪ੍ਰਾਣੀਆਂ ਨੇ ਆਬੇ ਹਯਾਤ ਛਕਿਆ ਤੇ ਮੈਂ ਕਿਉਂ ਨਾ ਛਕਿਆ, ਮੈਂ ਕਿਉਂ ਨਾ ਪੌਲ ਲਈ। ਮੈਂ ਰੋਂਦਾ ਹੋਇਆ ਝੱਟ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਡਿੱਗਿਆ ਤੇ ਤਰਲਾ ਲਿਆ, ਬਾਪੂ ਮੈਨੂੰ ਵੀ ਆਬੇ ਹਯਾਤ ਬਖਸ਼ ਦੇ। ਮੇਰਾ ਦੰਭ, ਮੇਰਾ ਪਖੰਡ ਜਾਣਦਾ ਸੀ ਗੁਰੂ ਗੋਬਿੰਦ ਸਿੰਘ, ਤਾਂ ਮੁਸਕਰਾਇਆ ਕਰਦਾ ਸੀ। ਅੱਜ ਉਹਨੇ ਚਿਤਾਰਿਆ ਨਹੀਂ ਮੈਨੂੰ ਵੀ ਮੈਂ ਸੂਹੀਆ ਹਾਂ, ਮੈਂ ਔਰੰਗਜ਼ੇਬ ਦਾ ਕਰਿੰਦਾ ਹਾਂ। ਮੇਰੀਆਂ ਅੱਖਾਂ ਵੈਰਾਗ ਨਾਲ ਭਰੀਆਂ ਵੇਖ ਕੇ ਥਾਪੜਾ ਦਿੱਤਾ ਤੇ ਆਖਣ ਲੱਗੇ, ਉੱਠ ਅਬੁਲ ਤੁਰਾਨੀ, ਖੰਡੇ ਦੀ ਪੌਲ ਬਖਸ਼ੀ ਤੇ ਮੇਰਾ ਨਾਮ ਰੱਖਿਆ ਅਜਮੇਰ ਸਿੰਘ। ਮੇਰੇ ਜਨਮਾਂ ਜਨਮੰਤਰਾਂ ਦੇ ਪਾਪ ਕੱਟੇ ਗਏ। ਔਰ ਮੈਂ ਔਰੰਗਜ਼ੇਬ ਨੂੰ ਇਹ ਗੱਲ ਲਿਖੀ, ਐ ਔਰੰਗਜ਼ੇਬ, ਮੇਰੀ ਆਖਰੀ ਇਹ ਰਿਪੋਰਟ ਹੈ ਦਿੱਲੀ ਦਰਬਾਰ ਵੱਲ, ਖਬਰਦਾਰ ਰੱਬ ਨਾਲ, ਜਿਉਂਦੇ ਜਾਗਦੇ ਖੁਦਾ ਨਾਲ ਮੱਥਾ ਨਾ ਲਾਵੀਂ, ਜ਼ੁਲਮ ਨਾ ਕਮਾਵੀਂ। ਜੇ ਮੇਰੀ ਸਿਫਾਰਿਸ਼ ਉੱਤੇ ਅਮਲ ਨਾ ਕੀਤਾ ਤਾਂ ਖਾਨਦਾਨ, ਬਾਦਸ਼ਾਹਤ ਸਭ ਕੁਝ ਤੇਰਾ ਤਬਾਹ ਹੋ ਜਾਵੇਗਾ, ਸਤਰਾਂ ਤੋਂ ਤੇਰਾ ਨਾਮੋ ਨਿਸ਼ਾਨ ਮਿਟ ਜਾਵੇਗਾ, ਤੇਰੀ ਮੜ੍ਹੀ ਤੇ ਕੋਈ ਦੀਵਾ ਬਾਲਣ ਵਾਲਾ ਨਹੀਂ ਲੱਭੇਗਾ। ਇਹਦੇ ਨਾਲ ਵੈਰ ਕਮਾਉਣਾ ਛੱਡ ਦੇ। ਇਹ ਲੇਖ ਉੱਨੀ ਸੌ ਅਠਾਨਵੇਂ ਚ ਚੜ੍ਹਦੀ ਕਲਾ 'ਚ ਵੀ ਛਪਿਆ ਸੀ। ਨਿਊਯਾਰਕ ਦੇ ਭਾਈ ਜਗੀਰ ਸਿੰਘ ਮਸਤ ਜਿਹੜੇ ਆਪਣੇ ਬੜੇ ਪ੍ਰਸਿੱਧ ਕਵੀਸ਼ਰ ਹੋਏ ਨੇ, ਉਹਨਾਂ ਇਹ ਲੇਖ ਪੜ੍ਹਿਆ। ਭਾਈ ਚਰਨ ਸਿੰਘ ਜੀ ਭੋਰਸ਼ੀ ਕਹਿੰਦੇ ਨੇ, ਉਹਨਾਂ ਨੇ ਮੈਨੂੰ ਇਸ ਲੇਖ ਬਾਰੇ ਇਉਂ ਦੱਸਿਆ ਸੀ ਵੀ ਸਾਨੂੰ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਨੇ ਅਲੀਗੜ੍ਹ ਮੁਸਲਿਮ ਵਿਸ਼ਵ ਵਿਦਿਆਲੇ ਵਿਖੇ ਇਹ ਰਿਪੋਰਟ ਵਾਚਣ ਲਈ ਭੇਜਿਆ ਸੀ ਤੇ ਕਹਿੰਦੇ ਮੈਂ ਉੱਥੇ ਜਾ ਕੇ ਵੀ ਉਰਦੂ ਦੀ ਪੁਸਤਕ ਜਿਹੜੀ ਸੀ ਉਹ ਹੂਬਹੂ ਪੜ੍ਹੀ ਹੈ। ਤੇ ਇਹਦੀਆਂ ਕਾਫੀ ਲਿਖਤਾਂ ਪ੍ਰਫੁੱਲਤ ਸਨ। ਕਹਿੰਦੇ ਮੈਂ ਅਧਿਕਾਰੀਆਂ ਨੂੰ ਕਿਤਾਬ ਦੀ ਫੋਟੋ ਸਟੇਟ ਕਰਵਾਉਣ ਲਈ ਆਖਿਆ ਸੀ, ਪਰ ਉਹਨਾਂ ਕਾਪੀ ਕਰਵਾਉਣ ਦੀ ਮੈਨੂੰ ਆਗਿਆ ਨਹੀਂ ਦਿੱਤੀ। ਤੋ ਇੱਦਾਂ ਇਸ ਰਿਪੋਰਟ ਦਾ ਕਾਫੀ ਜ਼ਿਕਰ ਆਉਂਦਾ ਹੈ। ਹੁਣ ਵੇਖੋ ਉੱਥੇ ਹੁੰਦਾ ਕੀ ਹੈ। ਅੰਮ੍ਰਿਤ ਦੀ ਮਰਿਆਦਾ ਨੂੰ ਸਮਝਿਓ। ਜਿਹੜੀ ਕਰਾਮਾਤ ਹੋਈ ਹੈ, ਮੁਰਦੇ ਸੁਰਜੀਤ ਹੋਏ ਨੇ, ਉਹ ਤੇ ਸਾਰਿਆਂ ਦੇ ਸਾਵੇਂ ਪ੍ਰਗਟ ਨੇ, ਬਾਣੀ ਚੋਂ ਵੀ ਸਿੱਧ ਕਰਾਂਗਾ ਮੈਂ। ਸਰਬਲੋ ਦਾ ਬਾਟਾ, ਸਤਲੁਜ ਦਾ ਸਵੱਛ ਜਲ ਪਾਇਆ ਹੋਇਆ ਹੈ, ਹੱਥ ਖੰਡਾ ਪਕੜਿਆ ਹੋਇਆ ਹੈ, ਕਲਗੀਧਰ ਨੇ ਮਾਤਾ ਜੀਤੋ ਪਤਾਸੇ ਪਾਉਂਦੀ ਹੈ। ਜਪ ਜਾਪ ਸਵਈਏ ਚੌਪਈ ਆਨੰਦ ਪੜ੍ਹਿਆ ਗਿਆ ਤੇ ਪਾਹੁਲ ਤਿਆਰ ਹੋ ਗਈ। ਪੰਜਾਂ ਪਿਆਰਿਆਂ ਨੂੰ ਤੇ ਆਪ ਕਲਗੀਧਰ ਨੇ ਅੰਮ੍ਰਿਤ ਛਕਾਇਆ। ਉਹਦੇ ਬਾਅਦ ਪੰਜਾਂ ਪਿਆਰਿਆਂ ਨੇ ਕੁਝ ਸਿੰਘਾਂ ਨੂੰ ਛਕਾਇਆ, ਹੋਰ ਜਥੇ ਬਣੇ। ਇੱਦਾਂ ਕਈ ਜਥੇ ਪੰਜਾਂ ਪਿਆਰਿਆਂ ਦੇ ਬਣੇ, ਹਜ਼ਾਰਾਂ ਨੂੰ ਅੰਮ੍ਰਿਤ ਛਕਾਇਆ ਗਿਆ। ਹੁਣ ਜਿਹੜੀ ਸੁਰਜੀਤ ਕਰਨ ਵਾਲੀ ਗੱਲ ਹੈ, ਆਪਾਂ ਤੇ ਇਤਿਹਾਸ ਨੂੰ ਵੀ ਗੁਰੂ ਗ੍ਰੰਥ ਸਾਹਿਬ ਦੀ ਰੌਸ਼ਨੀ 'ਚ ਵਾਚਣਾ ਹੈ। ਆਓ ਪੁੱਛੀਏ ਇੱਦਾਂ ਕਿਵੇਂ ਹੋ ਸਕਦਾ? ਯਾਦ ਰੱਖਿਓ, ਨਿਰਗੁਣ ਆਪ ਸਰਗੁਣ ਭੀ ਉਹੀ ਕਲਾਧਾਰ ਜਿਨ ਸਗਲੀ ਮੋਹੀ। ਫੇਰ ਕਲਾਧਾਰ ਲਫ਼ਜ਼ ਆ ਗਿਆ, ਮਿਰੈਕੂਲਸ ਪਾਵਰ, ਜਾਂ ਨਿਰਗੁਣ ਚ ਹੈ ਜਾਂ ਸਰਗੁਣ ਚ ਹੈ, ਅਕਾਲ ਪੁਰਖ ਵਿੱਚ ਹੈ ਜਾਂ ਗੁਰੂ ਨਾਨਕ ਚ ਹੈ। ਇਹ ਚੋਲਾ ਹੈ, ਉਹ ਜੋਤ ਹੈ। ਪ੍ਰਭ ਭਾਵੈ ਬਿਨ ਸਾਸ ਤੇ ਰਾਖੇ। If it pleases God, the body is preserved even without the breath of life. ਰੱਬ ਨੂੰ ਭਾਵੇ ਤੇ ਮੁਰਦਾ ਵੀ ਸਾਹਾਂ ਤੋਂ ਬਿਨਾਂ ਬਹਿ ਜਾਂਦਾ ਉੱਠ ਕੇ। ਇਹ ਆ ਰੱਬ ਦੀ ਤਾਕਤ। ਹੁਣ ਰੱਬ ਸਰਗੁਣ ਹੋ ਕੇ ਆਇਆ, ਗੁਰੂ ਗੋਬਿੰਦ ਸਿੰਘ ਬਣ ਕੇ ਆਇਆ, ਉਹਦੀ ਤਾਕਤ ਪੁੱਛੋ ਬਾਣੀ ਤੋਂ। ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜਿਵਾਲੈ। My true Guru kills and revives. ਗੁਰੂ ਚਾਹਵੇ ਤੇ ਮੁਰਦਾ ਪੱਬਾਂ ਤੇ ਖੜਾ ਹੋ ਜਾਂਦਾ। ਨਾਨਕ ਸੋਧੇ ਸਿਮਰਤ ਬੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਗੁਰੂ ਪਰਮੇਸ਼ਰ ਵਿੱਚ ਫਰਕ ਕੋਈ ਨਹੀਂ, ਇੱਕੋ ਹੀ ਕਲਾ, ਇੱਕੋ ਹੀ ਅਜ਼ਮਤ, ਇੱਕ ਜੈਸੀਆਂ ਬਰਕਤਾਂ ਨੇ ਉਹਨਾਂ ਦੇ ਅੰਦਰ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਣਾ ਹਾਰਾ, ਚਰਨ ਧੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਿਹਾਰਾ। ਪਾਰ ਬ੍ਰਹਮ ਪਰਮੇਸ਼ਰ ਗੁਰੂ They are the creator, they are the doers. ਕਰਨਹਾਰ ਵੀ ਨੇ, ਕਰਨ ਵਾਲੇ ਵੀ ਨੇ, ਸਭ ਕੁਝ ਉਹਨਾਂ ਦੇ ਹੁਕਮ 'ਚ ਹੁੰਦਾ ਹੈ। ਹੁਣ ਵੇਖੋ, ਨਾਲ ਗੁਰੂ ਦੀ ਪ੍ਰਥਾ ਚੱਲ ਰਹੀ ਹੈ, ਖੰਡੇ ਦੀ ਪੌਲ ਦਿੱਤੀ, ਤੇ ਨਾਲ ਚੇਲੇ ਦੀ ਪ੍ਰਥਾ। ਆਪ ਵੀ ਪੌਲ ਛਕੀ ਹੈ। ਤਾਂ ਹੀ ਤੇ ਦੂਜੇ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤਾਂ ਹੀ ਤੇ ਭਾਈ ਨੰਦ ਲਾਲ ਨੇ ਲਿਖਿਆ ਹੈ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਬਾਦਸ਼ਾਹ ਹੈ, ਝੋਲੀਆਂ ਭਰਦਾ ਹੈ, ਦਰਵੇਸ਼ ਵੀ ਹੈ, ਝੋਲੀ ਅੱਡ ਵੀ ਲੈਂਦਾ, ਫਕੀਰ ਹੋ ਕੇ ਖੰਡੇ ਦੀ ਪੌਲ ਮੰਗ ਰਿਹਾ ਹੈ। ਅੱਲਾ ਯਾਰ ਖਾਂ ਨੇ ਇਸੇ ਪਿਆਰ ਨੂੰ ਬਿਆਨ ਕੀਤਾ, ਕਹਿੰਦਾ ਮੈਂ ਬੜੇ ਗੁਰੂ ਵੇਖੇ ਜਿਨ੍ਹਾਂ ਅੱਗੇ ਚੇਲੇ ਝੁਕਦੇ ਨੇ, ਕਦੇ ਗੁਰੂ ਚੇਲੇ ਅੱਗੇ ਹੱਥ ਜੋੜਦਾ ਨਹੀਂ ਵੇਖਿਆ। ਜਿਵੇਂ ਮਾਈ ਦਾ ਬੱਚਿਆਂ ਨਾਲ ਪਿਆਰ ਹੁੰਦਾ, ਗੁਰੂ ਦਾ ਇੱਦਾਂ ਸਿੱਖਾਂ ਨਾਲ ਪਿਆਰ ਹੁੰਦਾ ਹੈ। ਉਹ ਫਾਰਸੀ ਦਾ, ਅਰਬੀ ਦਾ, ਉਰਦੂ ਦਾ ਮਹਾਨ ਸ਼ਾਇਰ ਲਿਖਦਾ, ਇਨਸਾਫ ਕਰੇ ਗਰ ਯਹ ਜ਼ਮਾਨਾ ਤੋ ਯਕੀਨ ਹੈ, ਕਹਿ ਦੋ ਕਿ ਗੁਰੂ ਗੋਬਿੰਦ ਸਿੰਘ ਕਾ ਸਾਨੀ ਨਹੀਂ ਹੈ। ਯਹ ਪਿਆਰ ਮੁਰੀਦੋਂ ਸੇ ਯਹ ਸ਼ਫਕਤ ਵੀ ਕਹੀਂ ਹੈ, ਭਗਤੀ ਮੇਂ ਗੁਰੂ ਅਰਸ਼ ਸੰਸਾਰ ਜ਼ਮੀਂ ਹੈ। ਉਲਫਤ ਕੇ ਯਹ ਜਜ਼ਬੇ ਕਹੀਂ ਦੇਖੇ ਨਹੀਂ ਹਮਨੇ, ਹੈ ਦੇਖਣਾ ਇੱਕ ਬਾਤ ਸੁਨੇ ਵੀ ਨਹੀਂ ਹਮਨੇ। ਇੱਕ ਮੁਸਲਮਾਨ ਹੋ ਕੇ ਕਹਿ ਰਿਹਾ ਹੈ, ਅਗਰ ਹਰ ਕਵੀ ਇਨਸਾਫ ਕਰੇ ਗੁਰੂ ਗੋਬਿੰਦ ਸਿੰਘ ਦੀ ਹਸਤੀ ਨਾਲ, ਆਪਣੇ ਧਰਮ ਦਾ ਪੱਖ ਪਿੱਛੇ ਰੱਖ ਕੇ ਕਲਮ ਚਲਾਵੇ, ਚਾਹੇ ਉਹਦਾ ਕੋਈ ਵੀ ਧਰਮ ਹੈ, ਉਹਨੂੰ ਕਹਿਣਾ ਪਵੇਗਾ ਵੀ ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਪੈਗੰਬਰ ਹੀ ਆਇਆ ਤੇ ਨਾ ਕੋਈ ਅਵਤਾਰ ਹੀ ਆਇਆ ਹੈ, ਨਾ ਕਿਸੇ ਨੇ ਮੁਰੀਦਾਂ ਨਾਲ ਇੰਨਾ ਪਿਆਰ ਹੀ ਕੀਤਾ ਹੈ, ਨਾ ਕੋਈ ਕਰ ਹੀ ਸਕਦਾ ਹੈ। ਹੱਦ।